ਇੱਥੇ ਕਈਆਂ ਨੂੰ ਲੱਗਦਾ ਇਹ ਬੇਲੀ ਹੈ, ਕਈਆਂ ਨੂੰ ਲੱਗਦਾ ਪਾਗਲ ਹੈਗੀ ਹੈ, ਬਹੁਤ ਕੁਛ ਲੱਗਦੀ ਹੋਊਗੀ, ਪਰ ਕਈਆਂ ਦੇ ਵਿੱਚੋਂ ਚਾਰ ਪੰਜ ਹੈਗੇ ਆ ਜਿਹੜੇ ਮੈਨੂੰ ਬਹੁਤ ਵਧੀਆ ਵੀ ਸਮਝਦੇ ਆ ਤੇ ਇਹਨਾਂ ਦੀ ਮਾਂ ਵੀ ਸਮਝਦੇ ਆ। ਇੱਥੇ ਸੈਰ ਕਰਨ ਆਈਦਾ ਸੀ ਅਸੀਂ ਤੇ ਹੌਲੀ ਹੌਲੀ ਇਹਨਾਂ ਨੂੰ ਦੇਖਿਆ ਹੈ ਵੀ ਇਹ ਫਿਰਦੇ, ਪਿਆਰ ਕਰਦੇ ਆ ਸਾਨੂੰ, ਭੁੱਖੇ ਹੁੰਦੇ ਆ, ਕੁਝ ਖਾਣ ਨੂੰ ਪਾ ਦਈਏ। ਹੌਲੀ ਹੌਲੀ ਪਾਣਾ ਸ਼ੁਰੂ ਕੀਤਾ ਹੈ, ਪਾਣਾ ਸ਼ੁਰੂ ਕੀਤਾ, ਫਿਰ ਥੋੜਾ ਪਿਆਰ ਵੱਧ ਗਿਆ। ਦੇਖੋ ਜੀ, ਤੁਸੀਂ ਨਾਮ ਇਹਨਾਂ ਦਾ ਰੱਖਿਆ ਹੋਇਆ, ਕਿਸੇ ਦਾ ਮੋਟੀ, ਕਿਸੇ ਦਾ ਕਾਲੂ, ਕਿਸੇ ਦਾ ਲੰਬੋ, ਕਿਸੇ ਦਾ, ਇਹ ਸਭ ਦੇ ਨਾਮ ਆਪੋ ਆਪਣੇ ਰੱਖੇ ਹੋਏ ਇਹਨਾਂ ਦੇ। ਮੇਰੇ ਕੋਲ 150-200 ਡੋਗੀ ਹੈਗਾ ਹੈ, ਮੇਰੇ ਬੱਚੇ ਹੈ। ਮੈਂ ਸਾਰਿਆਂ ਨੂੰ ਭੱਬਰੂ ਕਹਿ ਕੇ ਬੁਲਾਉਂਦੀ ਹਾਂ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹਨਾਂ ਡੌਗਸ ਨੂੰ ਜਿਹੜਾ ਪਿਆਰ ਕਰਦੇ ਹੋਏ?
ਮੈਨੂੰ 5 ਸਾਲ ਹੋ ਗਏ। ਹਾਂਜੀ, ਹਾਂਜੀ, 5 ਸਾਲ ਹੋ ਗਏ ਪੂਰੇ ਮੈਨੂੰ। ਤੇ 5 ਸਾਲ 'ਚ ਮਤਲਬ ਕਈ ਬੱਚੇ ਆਏ, ਕਈ ਗਏ, ਕਈ ਪੂਰੇ ਹੋਏ ਆ ਵਿਚਾਰੇ। ਹਾਂਜੀ, ਕਈ ਆਏ ਆ, ਕਈ ਬਾਹਰੋਂ ਆਏ ਆ ਨਵੇਂ। ਕਿਉਂਕਿ ਇਹਨਾਂ ਲਈ ਮੈਨੂੰ ਬਹੁਤ ਬਿਮਾਰੀਆਂ ਤੇ ਬਹੁਤ ਕੁਝ ਸੁਣਨਾ ਵੀ ਪਿਆ ਹੈ। ਬਿਮਾਰੀਆਂ ਵੀ ਬਹੁਤ, ਮੈਨੂੰ ਡਿਸਕ ਦੀ ਪ੍ਰੋਬਲਮ ਇਹਨਾਂ ਕਰਕੇ ਹੋਈ ਹੈ, ਬਾਲਟੀਆਂ ਚੱਕਣ ਕਰਕੇ, ਭਾਰਾ ਸਮਾਨ ਚੱਕਣ ਕਰਕੇ। ਪਰ ਫਿਰ ਚਲੋ, ਫਿਰ ਸਭ ਕੁਝ ਛੱਡ ਕੇ ਜੇ ਤੁਸੀਂ ਇਹਨਾਂ ਵੱਲ ਦੇਖੋ, ਇਹ ਮੇਰੇ ਟਾਈਮ ਤੋਂ ਪਹਿਲਾਂ ਇੱਥੇ ਬੈਠੇ ਹੁੰਦੇ ਆ। ਕਹਿੰਦੇ ਸਾਡੇ ਘਰ ਚੋਂ ਇੱਕ ਜਣਾ ਜਾਂਦਾ ਹੈ, ਆਪਾਂ ਉਹਦੇ ਲਈ ਇੱਕ ਦਿਨ, ਦੋ ਦਿਨ, ਮਹੀਨਾ ਰੋ ਸਕਦੇ ਆ। ਮੇਰੇ ਕੋਲ ਤਾਂ ਹੈ ਹੀ ਇੰਨੇ ਹੈਗੇ ਆ, ਮੇਰਾ ਇੱਕ ਵੀ ਜਾਂਦਾ ਹੈ ਤੇ ਮੈਂ ਉਹਦੇ ਲਈ ਮਤਲਬ ਪੂਰਾ ਹਫਤਾ ਰੋਂਦੀ ਹਾਂ।
ਨਾਲ ਦੀ ਨਾਲ ਇਹਨਾਂ ਦੇ ਫਿਰ ਇੰਜੈਕਸ਼ਨ ਲਾਣੇ ਵੀ ਆ ਗਏ ਤੁਹਾਨੂੰ?
ਮੈਡੀਸਨ ਮੈਂ ਕਰ ਸਕਦੀ ਹਾਂ, ਮੈਡੀਸਨ ਤੋਂ ਉੱਪਰ ਨਹੀਂ ਮੈਂ ਕਰਦੀ ਹੈਗੀ। ਜਿੱਦਾਂ ਕਿਸੇ ਦੇ ਜ਼ਖਮ ਹੋਇਆ, ਮੂੰਹ ਪਾੜ ਲੈਂਦੇ, ਬਹੁਤ ਕੁਝ ਕਰਦੇ ਆ ਇਹ, ਉਹ ਮੈਂ ਕਰ ਸਕਦੀ ਸੀ। ਇੰਜੈਕਸ਼ਨ ਮੈਂ ਪਹਿਲੀ ਵਾਰੀ ਲਾਇਆ। ਨਹੀਂ, ਮੈਨੂੰ ਡਰ ਨਹੀਂ ਲੱਗਦਾ ਇਹਨਾਂ ਤੋਂ, ਤਾਂ ਬਿਲਕੁਲ ਡਰ ਨਹੀਂ ਲੱਗਦਾ। ਇਨਸਾਨਾਂ ਤੋਂ ਜ਼ਰੂਰ ਲੱਗਦਾ ਹੈ, ਇਹਨਾਂ ਤੋਂ ਬਿਲਕੁਲ ਡਰ ਨਹੀਂ ਲੱਗਦਾ। ਮੈਂ ਇਹਨਾਂ ਨੂੰ ਕੁਝ ਵੀ ਕਰਾਂ, ਮੈਨੂੰ ਇੰਨਾ ਇਹਨਾਂ ਤੇ ਯਕੀਨ ਹੈ, ਮੈਨੂੰ ਕਦੀ ਬਾਈਟ ਨਹੀਂ ਕਰਨਗੇ ਇਹ। ਆਪਣੇ ਆਪ ਨੂੰ, ਇੱਥੇ ਬਹੁਤ ਦੁਨੀਆ ਹੈ ਜਿਹੜੀ ਆਪਣੇ ਆਪ ਨੂੰ ਮਾਰ ਕੇ ਚੱਲਦੀ ਹੈ। ਜੇ ਆਪਾਂ ਆਪਣੇ ਆਪ ਨੂੰ ਪਰਫੈਕਟ ਕੀ ਕਰਾਂਗੇ, ਜੇ ਨਹੀਂ ਇਹਨਾਂ ਨੂੰ ਮੈਂ ਰੋਟੀ ਪਾਉਂਗੀ? ਘਰ ਹੈ, ਘਰ ਬੈਠੇ ਘਰ ਕੰਮ ਕਰਾਂਗੇ, ਵਿਹਲੇ ਰਵਾਂਗੇ, ਕਿੰਨਾ ਕੁ ਘਰ ਦਾ ਤੁਸੀਂ ਕੰਮ ਕਰ ਸਕਦੇ? ਮੈਂ ਬਹੁਤ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਵੀ ਮੈਂ ਇਹਨਾਂ ਦੇ ਅੱਗੇ ਹੈਗੀ ਹਾਂ। ਇਹਦੇ ਵਿੱਚ ਕਈ ਲੋਕੀ ਆਂਦੇ ਆ ਵੀ ਤੁਸੀਂ ਇਨਸਾਨਾਂ ਦੀ ਹੈਲਪ ਨਹੀਂ ਕਰਦੇ, ਇਹਨਾਂ ਦੀ ਕਰਦੇ ਆ। ਮੈਂ ਇਨਸਾਨਾਂ ਦੀ ਵੀ ਹੈਲਪ ਕਰਦੀ ਹਾਂ। ਇਨਸਾਨਾਂ ਤੋਂ ਵੈਸੇ ਡਰ ਨਹੀਂ ਲੱਗਦਾ, ਰਹਿੰਦੀ ਤਾਂ ਮੈਂ ਇਨਸਾਨਾਂ 'ਚ ਹੀ ਹਾਂ, ਪਰ ਇਨਸਾਨਾਂ ਤੋਂ ਇਦਾਂ ਹੈ ਨਾ ਮੈਨੂੰ, ਜਿੱਦਾਂ ਮੈਂ ਇਹਨਾਂ ਦੇ ਨਾਲ ਥੋੜੀ ਅਟੈਚ ਹੈਗੀ ਹਾਂ, ਇਨਸਾਨਾਂ ਨੂੰ ਥੋੜਾ ਬੁਰਾ ਲੱਗਦਾ ਹੈ।
ਘਰ ਦੇ ਕਹਿੰਦੇ ਸੀਗੇ ਕਿ ਛੱਡ ਪਰੇ, ਨਾ ਰੋਟੀ ਪਾਣੀ ਪਾਣ ਜਾਇਆ ਕਰ ਇਹਨਾਂ ਨੂੰ, ਫਿਰ ਉਸ ਟਾਈਮ ਤੁਹਾਡੇ ਮਨ ਤੇ ਕੀ ਬੀਤ ਰਹੀ ਸੀ?
ਫੀਲ ਹੁੰਦਾ ਸੀ, ਫਿਰ ਝੂਠ ਬੋਲਣਾ ਸ਼ੁਰੂ ਕਰਤਾ। ਫਿਰ ਮੈਂ ਸੋਚਿਆ, ਜੇ ਮੈਂ ਕਹੂੰਗੀ ਮੈਂ ਠੀਕ ਨਹੀਂ, ਫਿਰ ਘਰਦਿਆਂ ਨੇ ਕਹਿਣਾ ਵੀ ਇਹ ਠੀਕ ਨਹੀਂ, ਇਹਨਾਂ ਕਰਕੇ ਠੀਕ ਨਹੀਂ। ਫਿਰ ਆਪਾਂ ਉਹ ਦਿਮਾਗ 'ਚ ਲੜਾਣਾ, ਫਿਰ ਉਹ ਮੈਂ ਝੂਠ ਬੋਲਣਾ ਸ਼ੁਰੂ ਕਰਤਾ, ਮੈਂ ਠੀਕ ਹੈ। ਹੁਣ ਮੈਂ ਇੱਥੋਂ ਜਾਣਾ, ਮੈਂ ਕਹਿਣਾ ਮੈਂ ਪਰਫੈਕਟ ਹੈਗੀ ਹਾਂ, ਪਰ ਨਹੀਂ ਹੁੰਦੀ।
ਠੀਕ ਹੈ ਨਾ, ਕੋਈ ਵੀ ਹੈ, ਮੈਂ 3:30 ਵਜੇ, 3 ਵਜੇ ਸਵੇਰੇ ਉੱਠ ਜਾਂਦੀ ਹਾਂ। ਮੈਂ ਉੱਠ ਕੇ ਇਹਨਾਂ ਦਾ ਦਲੀਆ ਬਣਾ ਕੇ, ਘਰ ਦਾ ਕੰਮ ਵੀ ਮੈਂ ਖੁਦ ਕਰਦੀ ਹਾਂ, ਖੁਦ ਕਰਕੇ ਇਹਨਾਂ ਦੀ ਮੈਡੀਸਨ ਵੀ ਮੈਂ ਖੁਦ ਲੈਣ ਜਾਂਦੀ ਹਾਂ। ਸਾਰਾ ਕੰਮ ਕਰਕੇ ਵੀ ਮੈਨੂੰ ਸੌਣ 'ਚ ਵੀ ਸਿਰਫ 3 ਜਾਂ 4 ਘੰਟੇ ਮਿਲਦੇ ਆ। ਕਈ ਇਹਦੇ ਵਿੱਚ ਦੁਸ਼ਮਣ ਵੀ ਹੈਗੇ ਆ ਜਿਹੜੇ ਪਹਿਲੋਂ ਮੇਰੇ ਖਿਲਾਫ ਹੀ, ਪਰ ਇਹਨਾਂ ਦੇ ਬਾਵਜੂਦ ਹੁਣ ਨਹੀਂ ਹੈਗੇ ਉਹ। ਕੋਈ ਤਾਂ ਬੰਦਾ ਕਹਿੰਦਾ ਨਾ ਇੱਕ ਚੀਜ਼ ਲਈ ਲੋਇਲ ਹੁੰਦਾ ਹੈ, ਮੈਂ ਇਹਨਾਂ ਲਈ ਬਹੁਤ ਲੋਇਲ ਹੈਗੀ ਹਾਂ। ਫੀਲ ਹੁੰਦਾ ਹੈ, ਪਰ ਫਿਰ ਘਰਦਿਆਂ ਤੋਂ ਧਮਕੀ ਮਿਲਦੀ ਹੈ ਵੀ ਮਤਲਬ ਉਹ ਅੱਗੇ ਉਹ ਇਹੀ ਕਹਿੰਦੇ ਆ ਵੀ ਜੇ ਇੱਕ ਲਈ ਇੰਨਾ ਬਿਮਾਰ ਹੋਣਾ ਹੈ ਤੇ ਤੇਰੇ ਕੋਲ ਇੰਨੇ ਹੈਗੇ ਆ, instagrame ਬਣਾਓ ਜਾਂ ਕੁਛ ਬਣਾਓ ਇਹਨਾਂ ਲਈ ਹੈਲਪ ਲਈ। ਮੈਂ ਕਿਹਾ ਨਹੀਂ, ਜਿੰਨੀ ਦੇਰ ਤੱਕ ਤੁਹਾਡੀ ਚੱਲਦੀ ਹੈ ਉਨੀ ਦੇਰ ਮੈਂ ਪਾਉਂਗੀ, ਕਿਉਂਕਿ ਆਪਾਂ ਕਿਸੇ ਕੋ ਇਹਨਾਂ ਲਈ ਪੈਸੇ ਮੰਗਾਂਗੇ, ਕੋਈ ਨਹੀਂ ਦਿੰਦਾ। ਕੋਈ ਕਹਿੰਦਾ ਤੁਸੀਂ ਇੱਦਾਂ ਕਰਨਾ, ਤੁਸੀਂ ਉੱਦਾਂ ਕਰਨਾ। ਇਹ ਜਿੰਨੀ ਦੇਰ ਬਾਬਾ ਜੀ ਦਿੰਦੇ ਪਏ ਉਨੀ ਦੇਰ। ਪਰ ਹੁਣ ਇੱਥੇ ਜਿਹੜੇ ਸੈਰ ਕਰਦੇ ਆ ਲੋਕੀ, ਉਹ ਦੇਖਦੇ ਆ ਮੈਨੂੰ ਡੇਲੀ ਆਂਦੀ ਨੂੰ। ਜਿੱਦਾਂ ਹੁਣ ਆਪਾਂ ਆਉਂਦੇ ਨਾ ਕਈ ਹਫਤੇ 'ਚ ਇੱਕ ਵਾਰੀ ਵੈਸੇ ਆਉਂਦੇ, ਉਹ ਮੈਨੂੰ ਡੇਲੀ ਨੂੰ ਇੱਥੇ ਦੇਖਦੇ ਆ, ਮੇਰੀ ਉਹ ਹੈਲਪ ਕਰਦੇ ਆ। ਜਦੋਂ ਕੋਈ ਗਲਤ ਕਹਿੰਦਾ ਹੈ ਫਿਰ ਫੀਲ ਬਹੁਤ ਹੁੰਦਾ, ਪਰ ਜਦੋਂ ਕੋਈ ਐਪਰੀਸ਼ੀਏਟ ਕਰਦਾ ਹੈ ਫਿਰ ਉਹ ਹੀ ਲਫ਼ਜ਼ ਇੱਕ ਹੀ ਬਹੁਤ ਵਧੀਆ ਲੱਗਦਾ ਵੀ ਚਲੋ ਕੋਈ ਗਲਤ ਕਹਿੰਦਾ, ਕੋਈ ਤਾਂ ਹੈਗਾ ਨਾ ਸਹੀ ਕਹਿਣ ਵਾਲਾ, ਕੋਈ ਤਾਂ ਹੈਗਾ ਨਾ ਜਿਹੜਾ ਮੈਨੂੰ, ਤੁਸੀਂ ਮੰਨੋਗੇ, ਚੱਲਦੇ ਰੋਡ ਤੇ ਲੋਕੀ ਸਲੂਟ ਕਰਕੇ ਜਾਂਦੇ ਵੀ ਮੈਡਮ ਸਹੀ ਕਰਦੇ ਹੋ। ਉੱਥੇ ਬਹੁਤ ਫੀਲ ਵਧੀਆ ਹੁੰਦਾ। ਗੁੱਸੇ ਵਾਲੀ ਗੱਲ ਨਹੀਂ ਹੈ। ਆਪਣਾ ਆਪਾਂ ਬੱਚਾ ਜੰਮਦੇ ਹਾਂ, ਸਾਨੂੰ ਨਹੀਂ ਪਤਾ ਉਹ ਕਿੱਦਾਂ ਦਾ ਹੁੰਦਾ, ਕਿੱਦਾਂ ਦਾ ਨਹੀਂ, ਪਰ ਵੱਡਾ ਹੋ ਕੇ ਉਹ ਸਾਡਾ ਨਾਮ ਬਦਨਾਮ ਕਰਦਾ ਹੈ, ਸਭ ਕੁਝ ਕਰਦਾ ਹੈ। ਸਾਡਾ ਬੱਚਾ ਵੀ ਸਭ ਕੁਝ ਕਰਦਾ ਹੈ, ਪਰ ਆਪਾਂ ਉਹਨੂੰ ਵੀ ਐਕਸੈਪਟ ਕਰਦੇ ਹਾਂ। ਇਸ ਲਈ ਮੈਨੂੰ ਇਹਨਾਂ ਦਾ ਵੀ ਸਭ ਕੁਝ ਐਕਸੈਪਟ ਕਰਨਾ ਪੈਂਦਾ, ਇਹਨਾਂ ਲਈ ਸੁਣਨਾ ਵੀ ਪੈਂਦਾ ਹੈ, ਇਹਨਾਂ ਲਈ ਗਾਲਾਂ ਵੀ ਸੁਣਨੀਆਂ ਪੈਂਦੀਆਂ, ਇਹਨਾਂ ਲਈ ਵਧੀਆ ਵੀ ਸੁਣਨਾ ਪੈਂਦਾ ਹੈ, ਸਭ ਉਹੀ ਹੈ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਭੈਣ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਇਨਸਾਨਾਂ ਦੇ ਨਾਲ ਨਹੀਂ, ਜਾਨਵਰਾਂ ਨਾਲ ਪਿਆਰ ਆ, ਪੰਛੀਆਂ ਦੇ ਨਾਲ ਪਿਆਰ ਆ, ਕੁੱਤਿਆਂ ਦੇ ਨਾਲ ਪਿਆਰ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਡੌਗਸ ਲਵਰ ਨੇ ਤੇ ਡੋਗਾਂ ਨੂੰ ਵੀ ਜਿਹੜਾ ਪਿਆਰ ਕਰਦੇ ਨੇ। ਗੱਲਬਾਤ ਕਰਦੇ ਆ। ਸਭ ਤੋਂ ਪਹਿਲੇ ਸਵਾਗਤ ਹੈ ਭੈਣ ਜੀ ਤੁਹਾਡਾ ਜੀ।
Thank you ਜੀ।
ਮੈਡਮ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ, ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ, ਡੌਗਸ ਦੇ ਨਾਲ ਕਿਵੇਂ ਪਿਆਰ ਪਿਆ ਤੁਹਾਡਾ?
ਵੈਸੇ ਹੀ ਇੱਥੇ ਸੈਰ ਕਰਨ ਆਈਦਾ ਸੀ ਅਸੀਂ ਤੇ ਹੌਲੀ ਹੌਲੀ ਇਹਨਾਂ ਨੂੰ ਦੇਖਿਆ ਆ ਵੀ ਇਹ ਫਿਰਦੇ ਪਿਆਰ ਕਰਦੇ ਸਾਨੂੰ, ਭੁੱਖੇ ਹੁੰਦੇ ਆ, ਕੁਝ ਖਾਣ ਨੂੰ ਪਾ ਦਈਏ। ਹੌਲੀ ਹੌਲੀ ਪਾਣਾ ਸ਼ੁਰੂ ਕੀਤਾ ਹੈ, ਪਾਣਾ ਸ਼ੁਰੂ ਕੀਤਾ, ਫਿਰ ਥੋੜਾ ਪਿਆਰ ਵੱਧ ਗਿਆ, ਫਿਰ ਪਾਣਾ ਸ਼ੁਰੂ ਕੀਤਾ, ਫਿਰ ਥੋੜਾ ਜ਼ਿਆਦਾ ਪਿਆਰ ਵੱਧ ਗਿਆ। ਹੁਣ ਤਾਂ ਬਹੁਤ ਜ਼ਿਆਦਾ ਹੈਗਾ, ਹੁਣ ਤਾਂ ਆਪਣੇ ਬੱਚੇ ਹੈਗੇ ਆ ਇਹ। ਹਾਂਜੀ ਹਾਂਜੀ।
ਯਾਨੀ ਕਿ ਬੱਚਿਆਂ ਨਾਲੋਂ ਵੱਧ ਜ਼ਿਆਦਾ ਪਿਆਰ ਤੁਸੀਂ ਇਹਨਾਂ ਨੂੰ ਕਰਦੇ ਹੋ?
ਹਾਂਜੀ ਹਾਂਜੀ, ਬੱਚੇ ਬੱਚਿਆਂ ਨਾਲੋਂ ਵੱਧ ਹੁੰਦੇ ਆ। ਹਾਂਜੀ ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹਨਾਂ ਡੌਗਸ ਨੂੰ ਜਿਹੜਾ ਪਿਆਰ ਕਰਦੇ ਹੋਏ?
ਮੈਨੂੰ 5 ਸਾਲ ਹੋ ਗਏ। ਹਾਂਜੀ ਹਾਂਜੀ, 5 ਸਾਲ ਹੋ ਗਏ ਪੂਰੇ ਮੈਨੂੰ। ਤੇ 5 ਸਾਲ 'ਚ ਮਤਲਬ ਕਈ ਬੱਚੇ ਆਏ, ਕਈ ਗਏ ਆ, ਕਈ ਪੂਰੇ ਹੋਏ ਆ ਵਿਚਾਰੇ। ਹਾਂਜੀ, ਕਈ ਆਏ ਆ, ਕਈ ਬਾਹਰੋਂ ਆਏ ਆ ਨਵੇਂ। ਹਾਂਜੀ।
ਮੈਡਮ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕੋਈ 5 ਸਾਲ ਹੋ ਗਏ ਆ ਮੈਂ ਇਹਨਾਂ ਨੂੰ ਰੋਟੀ ਪਾਣੀ, ਖਾਣਾ ਪਾਣੀ ਦਿੰਦੇ ਹੋ, ਫਿਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਈ ਡੌਗਸ ਜਿਹੜੇ ਪੂਰੇ ਹੁੰਦੇ, ਫਿਰ ਦੁੱਖ ਕਿੰਨਾ ਕੁ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਬੱਚਿਆਂ ਨਾਲੋਂ ਵੱਧ ਜ਼ਿਆਦਾ ਪਿਆਰ ਮੈਂ ਇਹਨਾਂ ਨੂੰ ਕਰਦੀ?
ਬਹੁਤ ਦੁੱਖ ਲੱਗਦਾ ਜੀ, ਬਹੁਤ ਦੁੱਖ ਲੱਗਦਾ ਹੈ। ਇਹ ਤੇ ਜਦੋਂ ਕੋਈ ਪੂਰਾ ਹੁੰਦਾ ਹੈ, ਹੁਣ ਕਹਿੰਦੇ ਸਾਡੇ ਘਰ ਚੋਂ ਇੱਕ ਜਣਾ ਜਾਂਦਾ ਹੈ, ਆਪਾਂ ਉਹਦੇ ਲਈ ਇੱਕ ਦਿਨ, 2 ਦਿਨ, ਮਹੀਨਾ ਰੋ ਸਕਦੇ ਹਾਂ। ਮੇਰੇ ਕੋਲ ਤਾਂ ਹੈ ਹੀ ਇੰਨੇ ਹੈਗੇ ਆ, ਮੇਰਾ ਇੱਕ ਵੀ ਜਾਂਦਾ ਹੈ ਤੇ ਮੈਂ ਉਹਦੇ ਲਈ ਮਤਲਬ ਪੂਰਾ ਹਫਤਾ ਰੋਂਦੀ ਹਾਂ। ਮੈਂ ਇਹ ਨਹੀਂ ਹੈਗਾ ਵੀ ਜੇ ਇਹ ਲਵਾਰਸ ਹੈਗੇ ਜਾਂ ਕੁਛ ਨਹੀਂ ਹੈ ਇਹਨਾਂ ਲਈ, ਮੈਂ ਹੈਗੀ ਹਾਂ, ਮੈਂ ਰੋਂਦੀ ਹਾਂ ਇਹਨਾਂ ਲਈ, ਬਹੁਤ ਫੀਲ ਹੁੰਦਾ ਹੈ। ਪਰ ਫਿਰ ਘਰਦਿਆਂ ਤੋਂ ਧਮਕੀ ਮਿਲਦੀ ਹੈ ਵੀ ਮਤਲਬ ਉਹ ਅੱਗੇ ਉਹ ਇਹੀ ਕਹਿੰਦੇ ਆ ਵੀ ਜੇ ਇੱਕ ਲਈ ਇੰਨਾ ਬਿਮਾਰ ਹੋਣਾ ਹੈ ਤੇ ਤੇਰੇ ਕੋਲ ਇੰਨੇ ਹੈਗੇ ਆ। ਫਿਰ ਆਪਣੇ ਆਪ ਨੂੰ ਸਮਝਾਉਣਾ ਪੈਂਦਾ, ਪਰ ਬਹੁਤ ਫੀਲ ਹੁੰਦਾ, ਦੁੱਖ ਬਹੁਤ ਲੱਗਦਾ।
ਮੈਡਮ, ਜਦੋਂ ਡੌਗਸ ਕਈ ਵਾਰੀ ਬਿਮਾਰ ਵੀ ਹੋ ਜਾਂਦੇ ਹੋਣਗੇ, ਫਿਰ ਉਸ ਟਾਈਮ ਫਿਰ ਕਿਵੇਂ ਦੇਖਭਾਲ ਕਰਦੇ ਹੋ? ਕੋਈ ਸਪੈਸ਼ਲ ਡਾਕਟਰ ਵਗੈਰਾ ਰੱਖਿਆ ਪਿਆ ਇਹਨਾਂ ਲਈ ਜਾਂ ਤੁਸੀਂ ਦੇਖਭਾਲ ਕਰਦੇ ਹੋ ਇਹਨਾਂ ਦੀ ਫਿਰ?
ਨਹੀਂ, ਦੇਖਭਾਲ ਮੈਂ ਕਰਦੀ ਹੈਗੀ ਹਾਂ, ਵੈਸੇ ਡਾਕਟਰ ਵੀ ਇਹੀ ਰੱਖਿਆ ਆ। ਮੋਸਟਲੀ ਮੈਂ ਸਾਰਾ ਆਪ ਹੀ ਕਰ ਲੈਂਦੀ ਹਾਂ। ਹਾਂ, ਪਰ ਜਿਹੜਾ ਨਹੀਂ, ਜਿੱਦਾਂ ਗਲੂਕੋਸ਼ ਵਗੈਰਾ ਲਾਣੇ ਹੋਣ ਜਾਂ ਕੁਛ ਨਹੀਂ ਪਤਾ ਲੱਗਦਾ, ਫਿਰ ਉਹ ਡਾਕਟਰ ਹੈ, ਡਾਕਟਰ ਲਈ। ਹਾਂ, ਇਸ ਵਾਰੀ ਡਾਕਟਰ ਆਇਆ ਨਹੀਂ ਸਾਡੇ ਇੱਥੇ, ਕੋਈ ਹਲਕਾਈ ਆ ਗਿਆ ਹੈਗਾ ਬੱਚਾ ਤੇ ਉਹਨੇ ਕਾਫੀਆਂ ਨੂੰ ਬਾਈਟ ਕੀਤੀ, ਕਾਫੀਆਂ ਨੂੰ ਮਾਰਿਆ ਤੇ ਡਾਕਟਰ ਆਂਦੇ 5:30 ਵਜੇ ਤੋਂ ਬਾਅਦ। ਤੇ ਉਸ ਤੋਂ ਮੈਂ ਕਦੀ ਜ਼ਿੰਦਗੀ 'ਚ ਆਪਣੇ ਨਹੀਂ ਵੈਸੇ ਇੰਜੈਕਸ਼ਨ ਲਾਇਆ, ਇਹਨਾਂ ਦੇ ਪਹਿਲੀ ਵਾਰੀ ਮੈਂ ਇੰਜੈਕਸ਼ਨ ਖੁਦ ਲਾਏ ਹੈਗੇ। ਹਾਂਜੀ।
ਨਾਲ ਦੀ ਨਾਲ ਇਹਨਾਂ ਦੇ ਫਿਰ ਇੰਜੈਕਸ਼ਨ ਲਾਣੇ ਵੀ ਆ ਗਏ ਤੁਹਾਨੂੰ?
ਮੈਡੀਸਨ ਮੈਂ ਕਰ ਸਕਦੀ ਹਾਂ, ਮੈਡੀਸਨ ਤੋਂ ਉੱਪਰ ਨਹੀਂ ਮੈਂ ਕਰਦੀ ਹੈਗੀ। ਜਿੱਦਾਂ ਕਿਸੇ ਦੇ ਜ਼ਖਮ ਹੋਇਆ, ਮੂੰਹ ਪਾੜ ਲੈਂਦੇ, ਬਹੁਤ ਕੁਝ ਕਰਦੇ ਆ ਇਹ, ਉਹ ਮੈਂ ਕਰ ਸਕਦੀ ਸੀ। ਇੰਜੈਕਸ਼ਨ ਮੈਂ ਪਹਿਲੀ ਵਾਰੀ ਲਾਇਆ, ਕਿਉਂਕਿ ਹੁਣ ਇੰਜੈਕਸ਼ਨ ਇਹਨਾਂ ਦੇ ਲਵਾਉਣੇ ਜ਼ਰੂਰੀ ਹੈ, ਰੈਬਿਕਸ ਦੇ, 7 in 1 ਦੇ। ਬਿਮਾਰੀਆਂ ਨੂੰ ਇਹ ਕਿਸੇ ਨੂੰ ਬਾਈਟ ਕਰ ਲੈਣ ਜਾਂ ਕਿਸੇ ਨੂੰ ਇੱਥੇ ਚੀਜ਼ ਨੂੰ ਮੂੰਹ ਲਾ ਲੈਣ, ਇੰਜੈਕਸ਼ਨ ਜ਼ਰੂਰੀ ਹੈ ਇਹਨਾਂ ਦੇ ਲਾਣੇ।
ਮੈਡਮ, ਜਦੋਂ ਤੁਸੀਂ ਇੰਜੈਕਸ਼ਨ ਲਾਇਆ ਸੀ ਪਹਿਲੀ ਵਾਰ, ਡਰ ਕਿੰਨਾ ਕੁ ਲੱਗਾ ਸੀ ਤੁਹਾਨੂੰ ਉਸ ਟਾਈਮ?
ਨਹੀਂ, ਮੈਨੂੰ ਡਰ ਨਹੀਂ ਲੱਗਦਾ ਇਹਨਾਂ ਤੋਂ ਤਾਂ ਬਿਲਕੁਲ ਡਰ ਨਹੀਂ ਲੱਗਦਾ। ਇਨਸਾਨਾਂ ਤੋਂ ਜ਼ਰੂਰ ਲੱਗਦਾ ਹੈ, ਇਹਨਾਂ ਤੋਂ ਬਿਲਕੁਲ ਡਰ ਨਹੀਂ ਲੱਗਦਾ। ਮੈਂ ਇਹਨਾਂ ਨੂੰ ਕੁਝ ਵੀ ਕਰਾਂ, ਮੈਨੂੰ ਇੰਨਾ ਇਹਨਾਂ ਤੇ ਯਕੀਨ ਹੈ, ਮੈਨੂੰ ਕਦੀ ਬਾਈਟ ਨਹੀਂ ਕਰਨਗੇ ਇਹ। ਬਾਈਟ ਚਲੋ ਕਿਸੇ ਨੂੰ ਵੀ ਨਹੀਂ ਕਰਦੇ ਇਹ, ਜਿੰਨੀ ਦੇਰ ਤੁਸੀਂ ਇਹਨਾਂ ਦਾ ਭਰੋਸਾ ਨਹੀਂ ਜਿੱਤ ਸਕਦੇ, ਜਿੱਤੋਂ ਇਹਨਾਂ ਨੂੰ ਡਰ ਲੱਗੇ ਜਾਂ ਪਤਾ ਹੈਗਾ ਹੈ ਵੀ ਹਾਂ ਇਹਨੇ ਸਾਨੂੰ ਹਾਰਮ ਕਰਨਾ ਹੈਗਾ ਹੈ, ਉਹਨੂੰ ਬਾਈਟ ਕਰ ਸਕਦੇ ਆ ਵੈਸੇ, ਪਰ ਮੈਨੂੰ ਨਹੀਂ ਅੱਜ ਤੱਕ ਕੀਤਾ। ਹਾਂ, ਪਰ ਇਹਨਾਂ ਤੋਂ ਇਲਾਵਾ ਮੈਂ ਉਹਨੂੰ ਬਾਹਰ ਜਿਹੜੇ ਹੈਗੇ ਆ, ਜਿੱਦਾਂ ਮੇਰੀ ਐਕਟਿਵਾ ਸੁੰਘ ਕੇ ਮੇਰੇ ਪਿੱਛੇ ਦੌੜਦੇ, ਉਹਨਾਂ ਤੋਂ ਜ਼ਰੂਰ ਡਰ ਲੱਗਦਾ, ਕਿਉਂਕਿ ਉਹ ਮੇਰੇ ਬੱਚੇ ਨਹੀਂ ਹੈਗੇ, ਉਹਨਾਂ ਤੋਂ ਜ਼ਰੂਰ ਡਰਦੀ ਹਾਂ ਮੈਂ ਥੋੜਾ।
ਮੈਡਮ, ਇਨਸਾਨਾਂ ਤੋਂ ਕਿਉਂ ਡਰ ਲੱਗਦਾ ਤੁਹਾਨੂੰ?
ਇਨਸਾਨਾਂ ਤੋਂ ਵੈਸੇ ਡਰ ਨਹੀਂ ਲੱਗਦਾ, ਰਹਿੰਦੀ ਤਾਂ ਮੈਂ ਇਨਸਾਨਾਂ 'ਚ ਹੀ ਹਾਂ, ਪਰ ਇਨਸਾਨਾਂ ਤੋਂ ਇਦਾਂ ਹੈ ਨਾ ਮੈਨੂੰ, ਜਿੱਦਾਂ ਮੈਂ ਇਹਨਾਂ ਦੇ ਨਾਲ ਥੋੜੀ ਅਟੈਚ ਹੈਗੀ ਹਾਂ, ਇਨਸਾਨਾਂ ਨੂੰ ਥੋੜਾ ਬੁਰਾ ਲੱਗਦਾ ਹੈ। ਲੱਗਦਾ ਹੈ, ਕਈਆਂ ਨੂੰ ਲੱਗਦਾ ਹੈ, ਘਰਦਿਆਂ ਨੂੰ ਵੀ ਲੱਗਦਾ ਸੀਗਾ ਪਹਿਲੋਂ ਮੇਰਿਆਂ ਨੂੰ, ਪਰ ਹੁਣ ਨਹੀਂ ਲੱਗਦਾ। ਮੇਰੇ ਘਰਦਿਆਂ ਨੂੰ ਤਾਂ ਹੁਣ ਬਿਲਕੁਲ ਨਹੀਂ ਲੱਗਦਾ। ਤੇ ਹੁਣ ਪਰ ਇੱਥੇ ਲੱਗਦਾ ਲੋਕਾਂ ਨੂੰ, ਇੱਥੇ ਕਈਆਂ ਨੂੰ ਲੱਗਦਾ ਹੈ ਬੇਲੀ ਹੈ, ਕਈਆਂ ਨੂੰ ਲੱਗਦਾ ਪਾਗਲ ਹੈਗੀ ਹੈ, ਬਹੁਤ ਕੁਛ ਲੱਗਦੀ ਹੋਊਗੀ।
ਪਰ ਕਈਆਂ ਦੇ ਵਿੱਚੋਂ ਚਾਰ ਪੰਜ ਹੈਗੇ ਆ ਜਿਹੜੇ ਮੈਨੂੰ ਬਹੁਤ ਵਧੀਆ ਵੀ ਸਮਝਦੇ ਆ ਤੇ ਇਹਨਾਂ ਦੀ ਮਾਂ ਵੀ ਸਮਝਦੇ ਆ। ਹਾਂਜੀ।
ਮੈਡਮ, ਪਰਿਵਾਰਿਕ ਸਪੋਰਟ ਕਿਹੋ ਜਿਹੀ ਰਹੀ? ਵਿਆਹੀ ਪਏ ਹੋ ਤੁਸੀਂ?
ਹਾਂਜੀ, ਮੇਰੀ ਮੈਰਿਜ ਹੋਈ ਪਈ ਹੈ। ਮੇਰੀ ਪਰਿਵਾਰਿਕ ਇੱਦਾਂ ਹੈ ਵੀ ਜਦੋਂ ਮੈਂ ਨਵਾਂ ਨਵਾਂ ਕਰਨਾ ਸ਼ੁਰੂ ਕੀਤਾ ਸੀ, ਫਿਰ ਘਰਦਿਆਂ ਨੂੰ ਇੰਨਾ ਨਹੀਂ ਹੈਗਾ ਸੀ ਵੀ ਮੈਂ ਇੰਨਾ ਇਹਨਾਂ ਦੇ ਵਿੱਚ ਆ ਜਾਊਂਗੀ। ਉਹਨਾਂ ਨੂੰ ਹੀ ਠੀਕ ਹੈ, ਓਕੇ, ਚਲੋ ਜਾਂਦਾ ਸੀ। ਮੇਰਾ ਪਹਿਲੋਂ ਇੰਨਾ ਡੱਬਾ ਆਉਂਦਾ ਸੀ ਸਿਰਫ ਦਲੀਏ ਦਾ, ਤੇ ਉਸ ਤੋਂ ਬਾਅਦ ਜਦੋਂ ਹੌਲੀ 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 ਵਧਣਾ ਸ਼ੁਰੂ ਹੋ ਗਿਆ, ਇਹਨਾਂ ਲਈ ਮੇਰਾ ਪਿਆਰ ਸ਼ੁਰੂ ਹੋ ਗਿਆ, ਜਾਂ ਇੱਕ ਜਣਾ ਛੱਡ ਕੇ ਗਿਆ ਮੈਨੂੰ, ਉਹਨਾਂ ਦਾ ਫੀਲ, ਫਿਰ ਉਹ ਮੇਰੇ ਥੋੜ੍ਹਾ ਘਰ ਦੇ ਵੀ ਡਰ ਗਏ ਵੀ ਤੂੰ ਬਹੁਤ ਜ਼ਿਆਦਾ ਇਹਨਾਂ 'ਚ ਖੁੱਭ ਗਈ ਹੈ। ਪਰ ਮੈਂ ਪਿੱਛੇ ਹੋ ਨਹੀਂ ਸਕੀ। ਮੈਂ ਕੋਸ਼ਿਸ਼ ਵੀ ਕੀਤੀ ਸੀ ਇਹਨਾਂ ਤੋਂ ਪਿੱਛੇ ਹੋਣ ਦੀ, ਕਿਉਂਕਿ ਇਹਨਾਂ ਲਈ ਮੈਨੂੰ ਬਹੁਤ ਬਿਮਾਰੀਆਂ ਤੇ ਬਹੁਤ ਕੁਝ ਸੁਣਨਾ ਵੀ ਪਿਆ ਹੈ। ਬਿਮਾਰੀਆਂ ਵੀ ਬਹੁਤ, ਮੈਨੂੰ ਡਿਸਕ ਦੀ ਪ੍ਰੋਬਲਮ ਇਹਨਾਂ ਕਰਕੇ ਹੋਈ ਹੈ, ਬਾਲਟੀਆਂ ਚੱਕਣ ਕਰਕੇ, ਭਾਰਾ ਸਮਾਨ ਚੱਕਣ ਕਰਕੇ। ਪਰ ਫਿਰ ਚਲੋ, ਫਿਰ ਸਭ ਕੁਝ ਛੱਡ ਕੇ ਜੇ ਤੁਸੀਂ ਇਹਨਾਂ ਵੱਲ ਦੇਖੋ, ਇਹ ਮੇਰੇ ਟਾਈਮ ਤੋਂ ਪਹਿਲਾਂ ਇੱਥੇ ਬੈਠੇ ਹੁੰਦੇ ਆ। ਮੈਂ ਨਹੀਂ ਆਂਦੀ, ਮੇਰੇ ਟਾਈਮ ਤੋਂ ਪਹਿਲਾਂ ਇੱਥੇ ਬੈਠੇ ਹੁੰਦੇ ਆ। ਫਿਰ ਉਹ ਜਿਹੜਾ ਫੀਲ ਹੈਗਾ ਆ ਨਾ, ਉਹ ਥੋੜ੍ਹਾ ਤੁਹਾਨੂੰ ਅੰਦਰੋਂ ਅੰਦਰ ਝੰਜੋੜਦਾ ਹੈ।
ਜੀ ਮੈਡਮ, ਜਿਸ ਤਰ੍ਹਾਂ ਦੀ ਦਾਦੀ ਬੇਗਮ ਨੂੰ ਡਿਸਕ ਦੀ ਪ੍ਰੋਬਲਮ ਵੀ ਪੈ ਗਈ ਸੀ ਬਾਲਟੀਆਂ ਚੱਕ ਚੱਕ, ਫਿਰ ਘਰ ਦੇ ਤੁਹਾਡੇ ਕੀ ਕਹਿੰਦੇ ਸੀ ਉਸ ਟਾਈਮ?
ਘਰਦਿਆਂ ਨੇ ਤਾਂ ਵੈਸੇ ਇਹੀ ਕਿਹਾ ਸੀ ਵੀ ਛੱਡ ਦਿਓ। ਫਿਰ ਮੈਂ ਕਿਹਾ ਸੀ ਛੱਡਣਾ ਨਹੀਂ। ਉਹਨਾਂ ਨੇ ਕਿਹਾ ਸੀ ਫਿਰ ਕਿਸੇ ਨੂੰ ਹੈਲਪਰ ਤੌਰ ਤੇ ਰੱਖ ਲੈਂਦੇ ਆ, ਹਨਾ। ਪਰ ਹੈਲਪਰ ਤੌਰ ਤੇ ਆਪਾਂ ਉਹਨੂੰ ਰੱਖ ਸਕਦੇ ਹਾਂ ਜਿਹੜਾ ਇਹਨਾਂ ਨੂੰ ਪਿਆਰ ਕਰੇ। ਇਹਨਾਂ ਨੂੰ ਪਿਆਰ ਕਰਨ ਘੱਟ ਲੋਕੀ ਡਰਦੇ ਜ਼ਿਆਦਾ ਹੈ, ਜੋ ਕਿ ਜਾਇਜ਼ ਵੀ ਹੈਗਾ ਹੈ, ਡਰਦੇ ਹੈ। ਇਸ ਲਈ ਫਿਰ ਮੇਰੇ ਮੰਮੀ ਮੇਰੇ ਨਾਲ ਆਉਣਾ ਸ਼ੁਰੂ ਕੀਤਾ ਮੰਮੀ ਨੇ। ਹਾਂਜੀ।
ਜਦੋਂ ਤੁਹਾਡੇ ਘਰ ਦੇ ਕਹਿੰਦੇ ਸੀਗੇ ਕਿ ਛੱਡ ਪਰੇ, ਨਾ ਰੋਟੀ ਪਾਣੀ ਪਾਣ ਜਾਇਆ ਕਰ ਇਹਨਾਂ ਨੂੰ, ਫਿਰ ਉਸ ਟਾਈਮ ਤੁਹਾਡੇ ਮਨ ਤੇ ਕੀ ਬੀਤ ਰਹੀ ਸੀ?
ਫੀਲ ਹੁੰਦਾ ਸੀ, ਫਿਰ ਝੂਠ ਬੋਲਣਾ ਸ਼ੁਰੂ ਕਰਤਾ। ਫਿਰ ਮੈਂ ਸੋਚਿਆ, ਜੇ ਮੈਂ ਕਹੂੰਗੀ ਮੈਂ ਠੀਕ ਨਹੀਂ, ਫਿਰ ਘਰਦਿਆਂ ਨੇ ਕਹਿਣਾ ਵੀ ਇਹ ਠੀਕ ਨਹੀਂ, ਇਹਨਾਂ ਕਰਕੇ ਠੀਕ ਨਹੀਂ। ਫਿਰ ਆਪਾਂ ਉਹ ਦਿਮਾਗ 'ਚ ਲੜਾਉਣਾ, ਫਿਰ ਉਹ ਮੈਂ ਝੂਠ ਬੋਲਣਾ ਸ਼ੁਰੂ ਕਰਤਾ, ਮੈਂ ਠੀਕ ਹੈ। ਹੁਣ ਮੈਂ ਇੱਥੋਂ ਜਾਣਾ, ਮੈਂ ਕਹਿਣਾ ਮੈਂ ਪਰਫੈਕਟ ਹੈਗੀ ਹਾਂ, ਪਰ ਨਹੀਂ ਹੁੰਦੀ। ਠੀਕ ਹੈ ਨਾ, ਕੋਈ ਵੀ ਹੈ, ਮੈਂ 3:30 ਵਜੇ, 3 ਵਜੇ ਸਵੇਰੇ ਉੱਠ ਜਾਂਦੀ ਹਾਂ। ਮੈਂ ਉੱਠ ਕੇ ਇਹਨਾਂ ਦਾ ਦਲੀਆ ਬਣਾ ਕੇ ਘਰ ਦਾ ਕੰਮ ਵੀ ਮੈਂ ਖੁਦ ਕਰਦੀ ਹਾਂ। ਖੁਦ ਕਰਕੇ ਇਹਨਾਂ ਦੀ ਮੈਡੀਸਨ ਵੀ ਮੈਂ ਖੁਦ ਲੈਣ ਜਾਂਦੀ ਹਾਂ। ਸਾਰਾ ਕੰਮ ਕਰਕੇ ਵੀ ਮੈਨੂੰ ਸੌਣ 'ਚ ਵੀ ਸਿਰਫ 3 ਜਾਂ 4 ਘੰਟੇ ਮਿਲਦੇ ਆ। ਤੇ ਲੋਕੀ ਕਹਿੰਦੇ ਵੀ ਆ ਮੈਨੂੰ, ਮੇਰੇ ਘਰ ਦੇ, ਮੇਰੇ ਮੁਹੱਲੇ ਦੇ ਕਹਿੰਦੇ ਵੀ ਆ, ਜਿਹੜੇ ਦੇਖਦੇ ਆ ਮੈਨੂੰ ਉੱਠਦੀ ਨੂੰ, ਵੀ ਤੂੰ ਇੰਨੀ ਛੇਤੀ ਉੱਠਦੀ ਹੈ, ਤੂੰ ਛੱਡ ਦੇ ਇਹਨਾਂ ਦਾ ਜਾਂ ਕੁਛ ਵੀ। ਨਹੀਂ, ਮੈਂ ਕਹਿੰਦੀ ਹੁੰਦੀ ਮੈਂ ਠੀਕ ਹੈ।
ਤੇ ਮੈਡਮ, ਘਰ ਦਾ ਕੰਮ ਕਿਵੇਂ ਕਰਦੇ ਹੋ ਸਾਰਾ? ਪੂਰੀ ਦਿਹਾੜੀ ਤਾਂ ਤੁਹਾਡੀ ਇਹਨਾਂ ਡੌਗਸ ਦੇ ਵਿੱਚ ਨਿਕਲ ਜਾਂਦੀ।
ਬਸ ਨਹੀਂ, ਮੈਂ ਆਪਣੇ ਘਰਦਿਆਂ ਨੂੰ ਵੀ ਹੁਣ ਇਹਨਾਂ ਕੋਲ ਜਾਣਾ ਹੈ, ਜਾ ਕੇ ਮੈਂ ਘਰ ਦਾ ਕੰਮ ਵੀ ਕਰਨਾ ਹੈ। ਘਰ ਦਾ ਕੰਮ ਵੀ ਜ਼ਰੂਰੀ ਹੈ, ਜੇ ਹੁਣ ਉਹ ਵੀ ਅਵਾਇਡ ਨਹੀਂ ਕਰ ਸਕਦੇ। ਹੋ ਜਾਂਦਾ ਹੈ। ਆਪਣੇ ਆਪ ਨੂੰ, ਇੱਥੇ ਬਹੁਤ ਦੁਨੀਆ ਹੈ ਜਿਹੜੀ ਆਪਣੇ ਆਪ ਨੂੰ ਮਾਰ ਕੇ ਚੱਲਦੀ ਹੈ। ਜੇ ਆਪਾਂ ਆਪਣੇ ਆਪ ਨੂੰ ਪਰਫੈਕਟ ਕੀ ਕਰਾਂਗੇ ਜੇ ਨਹੀਂ ਇਹਨਾਂ ਨੂੰ ਮੈਂ ਰੋਟੀ ਪਾਉਂਗੀ? ਘਰ ਹੈ, ਘਰ ਬੈਠੇ ਘਰ ਕੰਮ ਕਰਾਂਗੇ, ਵਿਹਲੇ ਰਵਾਂਗੇ, ਕਿੰਨਾ ਕੁ ਘਰ ਦਾ ਤੁਸੀਂ ਕੰਮ ਕਰ ਸਕਦੇ? ਮੈਂ ਬਹੁਤ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਵੀ ਮੈਂ ਇਹਨਾਂ ਦੇ ਹੈਗੀ ਹਾਂ। ਇਹਦੇ ਵਿੱਚ ਕਈ ਲੋਕੀ ਆਉਂਦੇ ਆ ਵੀ ਤੁਸੀਂ ਇਨਸਾਨਾਂ ਦੀ ਹੈਲਪ ਨਹੀਂ ਕਰਦੇ, ਇਹਨਾਂ ਦੀ ਕਰਦੇ ਆ। ਮੈਂ ਇਨਸਾਨਾਂ ਦੀ ਵੀ ਹੈਲਪ ਕਰਦੀ ਹਾਂ। ਕੋਈ ਵੀ ਇਨਸਾਨ ਵੀ ਉੱਦਾਂ ਦਾ ਆਉਂਦਾ ਹੈ, ਉਹਦੀ ਵੀ ਹੈਲਪ ਕਰੀਦੀ। ਹਾਂਜੀ।
ਮੈਡਮ, ਹਸਬੈਂਡ ਤੁਹਾਡੇ ਕੀ ਕਹਿੰਦੇ ਸੀਗੇ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ?
ਹਸਬੈਂਡ ਮੇਰੇ ਨੇ, ਉਹਨਾਂ ਨੇ ਕਦੇ ਨਹੀਂ ਕੁਛ ਮੈਨੂੰ ਇੱਦਾਂ ਮਤਲਬ ਇਹਨਾਂ ਲਈ ਕਦੀ ਇੰਨਾ ਨਹੀਂ ਮਨਾ ਕੀਤਾ, ਠੀਕ ਹੀ ਖੁਸ਼ ਹੀ। ਪਰ ਹੌਲੀ ਹੌਲੀ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਬਹੁਤ ਜ਼ਿਆਦਾ ਰੁੱਝ ਗਈ ਹੈ, ਫਿਰ ਥੋੜ੍ਹਾ ਫੀਲ ਵੀ ਕਰਦੇ ਸੀ, ਪਰ ਚਲੋ ਠੀਕ ਹੈ, ਹੁਣ ਸਭ ਠੀਕ ਹੈ, ਹੁਣ ਨਹੀਂ ਮੈਨੂੰ ਕੋਈ ਮਨਾ ਨਹੀਂ ਕਰਦਾ ਹੈਗਾ। ਹਾਂਜੀ।
ਮੈਡਮ, ਕਿੰਨੇ ਕੁ ਡੌਗਸ ਨੇ ਤੁਹਾਡੇ ਕੋਲ ਜਿਹਨਾਂ ਨੂੰ ਤੁਸੀਂ ਰੋਜ਼ ਆ ਕੇ ਖਾਣਾ ਪਾਉਂਦੇ ਹੋ?
ਮੇਰੇ ਕੋਲ 150-200 ਡੋਗ ਹੈਗਾ ਜਿਨ੍ਹਾਂ ਨੂੰ ਮੈਂ ਡੇਲੀ ਫੀਡ ਕਰਵਾਉਂਦੀ ਹਾਂ।
ਫਿਰ ਮੈਡਮ, ਇਹ ਸਾਰਾ ਮੈਨੇਜ ਕਿੱਥੋਂ ਕਰਦੇ ਹੋ ਤੁਸੀਂ, 150-200 ਡੌਗਸ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਹੋ, ਡੇਲੀ ਫੀਡ ਪਾਉਂਦੇ ਹੋ ਇਹਨਾਂ ਨੂੰ?
ਜਦੋਂ ਮੈਂ ਨਵਾਂ ਨਵਾਂ ਪਾਉਣਾ ਸ਼ੁਰੂ ਕੀਤਾ ਨਾ, ਜਿੱਦਾਂ 3-4 ਸਾਲ ਮੈਂ ਖੁਦ ਪਾਏ ਆ, ਆਪਣੀ ਪੋਕਟ ਮਨੀ 'ਚੋਂ ਪਾਏ ਆ। ਮੇਰੇ ਮਤਲਬ ਘਰ ਦੇ ਹੋ ਗਏ, ਰਿਸ਼ਤੇਦਾਰ ਹੋ ਗਏ, ਮੇਰੇ ਹੈਲਪ ਕਰਦੇ ਸੀਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਕਈਆਂ ਨੇ ਕਿਹਾ ਤੁਸੀਂ ਜਿੱਦਾਂ ਮਤਲਬ ਆਪਣਾ ਇਹ instagrame ਬਣਾਓ ਜਾਂ ਕੁਛ ਬਣਾਓ ਇਹਨਾਂ ਲਈ ਹੈਲਪ ਲਈ। ਮੈਂ ਕਿਹਾ ਨਹੀਂ, ਜਿੰਨੀ ਦੇਰ ਤਾਂ ਤੁਹਾਡੀ ਚੱਲਦੀ ਹੈ ਉਨੀ ਦੇਰ ਮੈਂ ਪਾਉਂਗੀ, ਕਿਉਂਕਿ ਆਪਾਂ ਕਿਸੇ ਕੋਲ ਇਹਨਾਂ ਲਈ ਪੈਸੇ ਮੰਗਾਂਗੇ, ਕੋਈ ਨਹੀਂ ਦਿੰਦਾ। ਕੋਈ ਕਹਿੰਦਾ ਤੁਸੀਂ ਇੱਦਾਂ ਕਰਨਾ, ਤੁਸੀਂ ਉੱਦਾਂ ਕਰਨਾ। ਇਹ ਜਿੰਨੀ ਦੇਰ ਬਾਬਾ ਜੀ ਦਿੰਦੇ ਪਏ ਉਨੀ ਦੇਰ। ਪਰ ਹੁਣ ਇੱਥੇ ਜਿਹੜੇ ਸੈਰ ਕਰਦੇ ਆ ਲੋਕੀ, ਉਹ ਦੇਖਦੇ ਆ ਮੈਨੂੰ ਡੇਲੀ ਆਉਂਦੀ ਨੂੰ। ਜਿੱਦਾਂ ਹੁਣ ਆਪਾਂ ਆਉਂਦੇ ਨਾ ਕਈ ਹਫ਼ਤੇ 'ਚ ਇੱਕ ਵਾਰੀ ਵੈਸੇ ਆਉਂਦੇ, ਉਹ ਮੈਨੂੰ ਡੇਲੀ ਨੂੰ ਇੱਥੇ ਦੇਖਦੇ ਆ, ਮੇਰੀ ਉਹ ਹੈਲਪ ਕਰਦੇ ਆ। ਮੇਰੀ ਹੁਣ ਜਿੱਦਾਂ ਮਤਲਬ ਕਾਫੀ ਹੈਲਪ ਇੱਥੇ ਹੁੰਦੀ ਹੈ। ਹਾਂਜੀ।
ਮੈਡਮ, ਕਿਤੇ ਆਂਢ ਗੁਆਂਢ ਰਿਸ਼ਤੇਦਾਰ ਤੁਹਾਡੇ ਤਾਂ ਨਹੀਂ ਕਹਿੰਦੇ ਕੀ ਵਿਹਲੇ ਕੰਮ ਲੱਗੀ ਰਹਿੰਦੀ ਆ?
ਨਹੀਂ, ਕਹਿੰਦੇ ਆ, ਕਹਿੰਦੇ ਆ।
ਕੀ ਕਹਿੰਦੇ ਨੇ ਤੁਹਾਨੂੰ ਫਿਰ ਉਹ?
ਉਹ ਇਹੀ ਕਹਿੰਦੇ ਹੈਗੇ ਆ ਵੀ ਇਹ ਕੀ ਕੰਮ ਫੜਿਆ ਆ, ਵੀ ਇਹ ਛੱਡ ਦੇ ਇਹਨਾਂ ਦੀ ਸੇਵਾ, ਮਤਲਬ ਆਪਣੇ ਸਰੀਰ ਲਈ ਨਹੀਂ। ਪਰ ਉਹਨਾਂ ਨੇ ਕਿਸੇ ਜਗ੍ਹਾ ਤੇ ਆ ਕੇ ਉਹਨਾਂ ਨੇ ਵੀ ਕਹਿਣਾ ਬੰਦ ਕਰਤਾ, ਕਿਉਂਕਿ ਆਪਾਂ ਜਿਹੜਾ ਕੰਮ ਕਹਿੰਦੇ ਰੋਜ਼ ਇੱਕ ਸ਼ਿੱਦਤ ਨਾਲ ਕਰਦੇ ਆ। ਇੱਕ ਲੇਡੀਜ਼ ਹੈ, ਲੇਡੀਜ਼ ਕੰਮ ਕਰਕੇ ਬਾਹਰ ਬਹਿ ਜਾਂਦੀ ਹੈ, ਗੱਲਾਂ ਕਰਨੀਆਂ ਇੱਧਰ ਉੱਧਰ ਦੀਆਂ। ਉਹਨਾਂ ਨੇ ਮੇਰਾ ਦੇਖਿਆ ਹੋਇਆ ਸਾਰਾ ਵੀ ਇਹ ਕੁਛ ਵੀ ਟਾਈਮ ਸਿਰ ਨਹੀਂ ਕਰਦੀ ਸਿਵਾਏ ਇਹਨਾਂ ਤੋਂ। ਮੈਂ ਪੂਰੇ ਟਾਈਮ 'ਤੇ ਘਰ ਆਉਂਦੀ ਹਾਂ 1 ਵਜੇ। 1 ਵਜੇ ਆ ਕੇ ਮੈਂ ਚਾਹ ਪੀ ਕੇ 1:30 ਵਜੇ ਇਹਨਾਂ ਦੇ ਕੰਮ 'ਤੇ ਸ਼ੁਰੂ ਹੋ ਜਾਂਦੀ ਹਾਂ। ਜਦੋਂ ਆਪਾਂ ਕੋਈ ਦੁਸ਼ਮਣ ਵੀ ਹੁੰਦਾ ਨਾ, ਮੇਰੇ ਕਈ ਇਹਦੇ ਵਿੱਚ ਦੁਸ਼ਮਣ ਵੀ ਹੈਗੇ ਆ ਜਿਹੜੇ ਪਹਿਲੋਂ ਮੇਰੇ ਖਿਲਾਫ ਹੀ, ਪਰ ਇਹਨਾਂ ਦੇ ਬਾਵਜੂਦ ਹੁਣ ਨਹੀਂ ਹੈਗੇ ਉਹ। ਕੋਈ ਤਾਂ ਬੰਦਾ ਕਹਿੰਦਾ ਨਾ ਇੱਕ ਚੀਜ਼ ਲਈ ਲੋਇਲ ਹੁੰਦਾ ਹੈ, ਮੈਂ ਇਹਨਾਂ ਲਈ ਬਹੁਤ ਲੋਇਲ ਹੈਗੀ ਹਾਂ। ਹਾਂਜੀ।
ਮੈਡਮ, ਜਿਸ ਤਰ੍ਹਾਂ ਦੀ ਦੱਸਦੇ ਪਏ ਕਿ ਲੋਕ ਤੁਹਾਨੂੰ ਜਦੋਂ ਆ ਕੇ ਐਪਰੀਸ਼ੀਏਟ ਕਰਦੇ ਨੇ, ਫਿਰ ਕਿੰਨੀ ਕੁ ਖੁਸ਼ੀ ਤੁਹਾਨੂੰ ਮਹਿਸੂਸ ਹੁੰਦੀ?
ਦੇਖੋ, ਜਦੋਂ ਕੋਈ ਗਲਤ ਕਹਿੰਦਾ ਹੈ ਫਿਰ ਫੀਲ ਬਹੁਤ ਹੁੰਦਾ, ਪਰ ਜਦੋਂ ਕੋਈ ਐਪਰੀਸ਼ੀਏਟ ਕਰਦਾ ਹੈ ਫਿਰ ਉਹ ਹੀ ਲਫ਼ਜ਼ ਇੱਕ ਹੀ ਬਹੁਤ ਵਧੀਆ ਲੱਗਦਾ ਵੀ ਚਲੋ ਕੋਈ ਗਲਤ ਕਹਿੰਦਾ, ਕੋਈ ਤਾਂ ਹੈਗਾ ਨਾ ਸਹੀ ਕਹਿਣ ਵਾਲਾ, ਕੋਈ ਤਾਂ ਹੈਗਾ ਨਾ ਜਿਹੜਾ ਮੈਨੂੰ, ਤੁਸੀਂ ਮੰਨੋਗੇ, ਚੱਲਦੇ ਰੋਡ 'ਤੇ ਲੋਕੀ ਸਲੂਟ ਕਰਕੇ ਜਾਂਦੇ ਵੀ ਮੈਡਮ ਸਹੀ ਕਰਦੇ ਹੋ। ਉੱਥੇ ਬਹੁਤ ਫੀਲ ਵਧੀਆ ਹੁੰਦਾ।
ਜਦੋਂ ਕੋਈ ਗਲਤ ਕਹਿੰਦਾ ਮੈਡਮ ਫਿਰ ਉਦੋਂ?
ਜਦੋਂ ਕੋਈ ਗਲਤ ਕਹਿੰਦਾ ਹੈ ਉਦੋਂ ਚਲੋ ਉਹ ਵੀ ਸੁਣ ਲਈਦਾ, ਉਹਨਾਂ ਦਾ ਗਲਤ ਵੀ ਸੁਣ ਲਈਦਾ, ਕੀ ਕਹਿ ਸਕਦੇ ਹਾਂ, ਸੁਣਨਾ ਪੈਂਦਾ ਇਹਨਾਂ ਦੇ ਪਿੱਛੇ। ਆਪਾਂ ਹੁਣ ਆਪਾਂ ਘਰ ਹੈ ਆਪਣੇ, ਸਾਡੇ ਬੱਚੇ ਹੁੰਦੇ ਆ, ਗੁੱਸੇ ਵਾਲੀ ਗੱਲ ਨਹੀਂ ਹੈ। ਆਪਣਾ ਆਪਾਂ ਬੱਚਾ ਜੰਮਦੇ ਆ, ਸਾਨੂੰ ਨਹੀਂ ਪਤਾ ਉਹ ਕਿੱਦਾਂ ਦਾ ਹੁੰਦਾ ਕਿੱਦਾਂ ਦਾ ਨਹੀਂ, ਪਰ ਵੱਡਾ ਹੋ ਕੇ ਉਹ ਸਾਡਾ ਨਾਮ ਬਦਨਾਮ ਕਰਦਾ ਹੈ, ਸਭ ਕੁਝ ਕਰਦਾ ਹੈ। ਸਾਡਾ ਬੱਚਾ ਵੀ ਸਭ ਕੁਝ ਕਰਦਾ ਹੈ, ਪਰ ਆਪਾਂ ਉਹਨੂੰ ਵੀ ਐਕਸੈਪਟ ਕਰਦੇ ਹਾਂ। ਇਸ ਲਈ ਮੈਨੂੰ ਇਹਨਾਂ ਦਾ ਵੀ ਸਭ ਕੁਝ ਐਕਸੈਪਟ ਕਰਨਾ ਪੈਂਦਾ, ਇਹਨਾਂ ਲਈ ਸੁਣਨਾ ਵੀ ਪੈਂਦਾ ਹੈ, ਇਹਨਾਂ ਲਈ ਗਾਲਾਂ ਵੀ ਸੁਣਨੀਆਂ ਪੈਂਦੀਆਂ, ਇਹਨਾਂ ਲਈ ਵਧੀਆ ਵੀ ਸੁਣਨਾ ਪੈਂਦਾ ਹੈ। ਸਭ ਉਹੀ ਹੈ, ਸਮਝ ਦੀ ਗੱਲ ਹੈ, ਸਮਝ ਦੀ ਗੱਲ ਹੈ।
ਮੈਡਮ,
ਜੇ ਤੁਸੀਂ ਸਮਝੋ ਇਹਨਾਂ ਨੂੰ ਤਾਂ, ਜੇ ਤੁਸੀਂ ਇਹਨਾਂ ਨੂੰ ਜਾਨਵਰ ਸਮਝਦੇ ਫਿਰ ਤੁਸੀਂ ਕੁਝ ਨਹੀਂ ਕਹਿ ਸਕਦੇ, ਹਨਾ।
ਮੈਡਮ, ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਗਲਤ ਕਹਿੰਦੇ ਸੀਗੇ?
ਮੈਂ ਕਿਸੇ ਨੂੰ, ਆਪਾਂ ਦੇਖੋ ਕਿਸੇ ਨੂੰ ਕੁਝ ਸਮਝਾ ਨਹੀਂ ਸਕਦੇ, ਹਨਾ? ਜਿਨ੍ਹਾਂ ਨੇ ਗਲਤ ਸੋਚਣੀ ਹੈਗੀ ਹੈ, ਉਹ ਗਲਤ ਸੋਚ ਸਕਦੇ ਹੈ, ਪਰ ਮੈਨੂੰ ਗਲਤ ਦਾ ਮੇਰੇ ਹਸਬੈਂਡ ਮੇਰੇ ਨਾਲ ਹੈਗੇ ਹੈ, ਮੇਰੇ ਘਰ ਦੇ ਮੇਰੇ ਨਾਲ ਹੈ, ਬਸ ਮੇਰੇ ਬੱਚੇ ਮੇਰੇ ਨਾਲ ਹੈ, ਸਭ ਤੋਂ ਵੱਡੀ ਹੈ ਪਰਮਾਤਮਾ ਨਾਲ ਹੈ, ਸਰੀਰ ਚੱਲਦਾ ਹੈ, ਸੇਵਾ ਕਰੀਦੀ ਹੈ।
ਮੈਡਮ, ਕੀ ਨਾਮ ਕੀ ਰੱਖੇ ਹੋਏ ਨੇ ਇਹਨਾਂ ਨੇ ਫਿਰ? ਨਾਂ ਵੀ ਤੁਸੀਂ ਰੱਖੇ ਹੋਣਗੇ ਇਹਨਾਂ ਦੇ?
ਦੇਖੋ ਜੀ, ਤੁਸੀਂ ਨਾਮ ਇਹਨਾਂ ਦਾ ਰੱਖਿਆ ਹੋਇਆ, ਕਿਸੇ ਦਾ ਮੋਟੀ, ਕਿਸੇ ਦਾ ਕਾਲੂ, ਕਿਸੇ ਦਾ ਲੰਬੋ, ਕਿਸੇ ਦਾ, ਇਹ ਸਭ ਦੇ ਨਾਮ ਆਪੋ ਆਪਣੇ ਰੱਖੇ ਹੋਏ ਇਹਨਾਂ ਦੇ। ਮੇਰੇ ਕੋਲ 150 200 ਡੋਗੀ ਹੈਗਾ ਹੈ, ਮੇਰੇ ਬੱਚੇ ਹੈ। ਮੈਂ ਸਾਰਿਆਂ ਨੂੰ ਭੱਬਰੂ ਕਹਿ ਕੇ ਬੁਲਾਉਂਦੀ ਹਾਂ। ਹਾਂ, ਪਰ ਮੇਰੀ ਆਵਾਜ਼ ਦੂਰੋਂ ਪਹਿਚਾਣਦੇ ਆ। ਜੇ ਇੱਕ ਦੂਜੇ ਨਾਲ ਲੜਦੇ ਹੋਣ ਤੇ ਸਿਰਫ ਮੇਰੀ ਆਵਾਜ਼ ਹੀ ਕਾਫੀ ਹੈਗੀ ਆ, ਉੱਥੇ ਲੜਨਾ ਬੰਦ ਕਰ ਦਿੰਦੇ ਆ।
ਸੋ ਇਸ ਭੈਣ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ। 5 ਸਾਲਾਂ ਤੋਂ ਲਗਾਤਾਰ ਜਿਹੜਾ ਡੌਗਸ ਨੂੰ ਪਿਆਰ ਕਰਦੇ ਨੇ ਤੇ ਰੋਜ਼ ਜਿਹੜਾ ਘਰ ਦੇ ਵਿੱਚੋਂ ਕੀਮਤੀ ਸਮਾਂ ਕੱਢ ਕੇ ਜਿਹੜਾ ਇਹਨਾਂ ਨੂੰ ਫੀਡ ਪਾਣ ਆਉਂਦੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।